ਦੇਖ ਕਿਸੇ ਨੂੰ ਖਾਂਦਿਆਂ ਪੀਂਦਿਆਂ ਨੂੰ, ਚੰਗੇ ਚੰਗੇ ਰੱਖਦੇ ਦਿਲਾਂ ਵਿੱਚ, ਸਾਰੇ ਸਾੜੇ ਨਹੀਂ ਹੁੰਦੇ। ਪੰਜੇ ਉਂਗਲਾਂ ਕਦੇ ਇੱਕ ਬਰਾਬਰ ਹੁੰਦੀਆਂ ਨਾ, ਜੇ ਸਾਰੇ ਨਹੀਂ ਚੰਗੇ ਤਾਂ ਸਾਰੇ ਮਾੜੇ ਨਹੀਂ ਹੁੰਦੇ, ਤਾਂ ਸਾਰੇ ਮਾੜੇ ਨਹੀਂ ਹੁੰਦੇ। ਦੇਖ ਕਿਸੇ ਨੂੰ ਖਾਂਦਿਆਂ ਪੀਂਦਿਆਂ ਨੂੰ, ਚੰਗੇ ਚੰਗੇ ਰੱਖਦੇ ਦਿਲਾਂ ਵਿੱਚ, ਸਾਰੇ ਸਾੜੇ ਨਹੀਂ ਹੁੰਦੇ। ਕੀ ਹੋਇਆ ਜੇ, ਕੀ ਹੋਇਆ ਜੇ ਸੁੱਕੀ ਦਿਹਾੜੀ ਅੱਜ ਲੰਘ ਗਈ ਏ, ਇੱਕੋ ਜਿਹੇ ਸਾਰੇ ਪਿਆਰੇ ਕਦੇ ਦਿਹਾੜੇ ਨਹੀਂ ਹੁੰਦੇ, ਕਦੇ ਦਿਹਾੜੇ ਨਹੀਂ ਹੁੰਦੇ, ਕਦੇ ਦਿਹਾੜੇ ਨਹੀਂ ਹੁੰਦੇ।